ਝੂਠੀ ਸ਼ਾਨ ਖਾਤਰ ਅੰਮ੍ਰਿਤਸਰ ਦੇ 88 ਫੀਟ ਰੋਡ ਤੇ ਇੱਕ ਨੌਜਵਾਨ ਦੀ ਸ਼ਰੇ ਬਾਜ਼ਾਰ ਹੱਤਿਆ ਕਰਨ ਦਾ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਮਾਂ ਸੱਤਿਆ ਨੇ ਦੱਸਿਆ ਹੈ ਕਿ ਉਸਦੇ ਭਰਾ ਦੇ ਮੁੰਡੇ ਨੇ 1 ਸਾਲ ਪਹਿਲਾਂ ਦੋਸ਼ੀ ਦੀ ਭੈਣ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਸੀ। ਇਸੇ ਰੰਜਿਸ਼ ਦੇ ਚੱਲਦੇ ਦੋਸ਼ੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸਦੇ ਬੇਟੇ ਦਾ ਕਤਲ ਕਰ ਦਿੱਤਾ।
ਉਹ ਬੰਦੇ ਮਾਕੋ ਵਾਲੀਆਂ ਦੇ ਮੁੰਡੇ ਆ।
ਉਹ ਕੌਣ ਆ ਮਾਕੋ ਵਾਲੀ ਆ?
ਪਿਛਲੀ ਗਲੀ ਲਾਲੇ ਹੋਰੀ।
ਉਹ ਕੀ ਦੁਸ਼ਮਣ?
ਬੱਬਲ ਦੇ ਮੁੰਡੇ।
ਉਹ ਕੌਣ ਆ, ਮਤਲਬ ਗੁੰਡੇ ਨੇ?
ਹਾਂਜੀ, ਉਹ ਬਦਮਾਸ਼ ਨੇ। ਅੱਗੇ ਵੀ ਉਹ ਮਾਕੋਵਾਲ ਚੋਂ ਆਏ, ਬੰਦਾ ਮਾਰ ਕੇ ਆਏ ਸੀ ਇੱਥੇ ਤੁੰਗਾਂ ਵਿੱਚ। ਤੇ ਅੱਗੇ ਵੀ ਉਹ ਮਾਕੋਵਾਲ ਚੋਂ ਆਏ, ਬੰਦਾ ਮਾਰ ਕੇ ਆਏ ਸੀ ਤੇ ਹੁਣ ਵੀ ਉਹ ਇੱਥੇ ਆਣ ਕੇ ਤੇ ਉਹਨਾਂ ਨੇ ਕਤਲ ਕਰ ਦਿੱਤਾ ਮੇਰੇ ਮੁੰਡੇ ਦਾ। ਸਾਡੀ ਉਹਨਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਉਹਨਾਂ ਦੀ ਕੁੜੀ ਆ ਜਿਹੜੀ, ਉਹ ਮੇਰੇ ਭਣੇਵੇਂ ਨੇ ਭਜਾ ਕੇ ਖੜੀ ਸੀ ਤੇ ਕੋਈ ਉਧਰੋਂ ਇਹਨਾਂ ਦਾ ਆਪਸ ਵਿੱਚ ਰਾਜੀਨਾਮਾ ਹੋਇਆ, ਇਹਨਾਂ ਨੇ ਰਾਜੀਨਾਮੇ ਦੇ ਨਾਲ ਉਹਨਾਂ ਦਾ ਵਿਆਹ ਕੀਤਾ। ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਵਾ, ਪਰ ਮੈਂ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋਵੇ, ਉਹਨਾਂ ਨੂੰ ਫਾਂਸੀ ਕਰਾਈ ਦਿੱਤੀ ਜਾਵੇ। ਜੇ ਨਹੀਂ ਉਹਨਾਂ ਨੂੰ ਫਾਂਸੀ ਕਰਾਓਗੇ ਤੇ ਸਾਨੂੰ ਸਾਰੇ ਟੱਬਰ ਨੂੰ ਖਿਲਾਰ ਕੇ ਗੋਲੀ ਮਾਰ ਦਿਓ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਦੁਪਹਿਰ ਵੇਲੇ ਕਿਰਪਾਲ ਕਲੋਨੀ 'ਚ ਝਗੜਾ ਹੋਇਆ ਸੀ, ਜਿਹਦੇ ਵਿੱਚ ਚੰਦ ਮਸੀਹ ਤੇ ਮਨਜਿੰਦਰ ਸਿੰਘ ਜ਼ਖਮੀ ਹੋ ਗਏ ਸੀ। ਚੰਦ ਮਸੀਹ ਦੀ ਹਸਪਤਾਲ ਜਾ ਕੇ ਡੈਥ ਹੋ ਗਈ ਆ, ਜਿਹਦੇ ਚੰਦ ਮਸੀਹ ਦੇ ਭਰਾ ਸੁਨੀਲ ਕੁਮਾਰ ਦੇ ਬਿਆਨ ਤੇ ਜਿਹੜੇ ਚਾਰ ਦੋਸ਼ੀ ਸੀ, ਸਾਹਿਲ, ਕੁਲਜੀਤ, ਰਾਹਿਲ ਤੇ ਜੋਰਜ, ਦੋ ਤਿੰਨ ਅਣਪਛਾਤੇ ਬੰਦੇ ਸੀ, ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰਤਾ ਸੀ ਤੇ ਇਹਨਾਂ ਨੂੰ ਅਸੀਂ ਰੇਡ ਕਰ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਦਿਨ ਦਿਹਾੜੇ ਹੋਏ ਇਸ ਕਤਲ ਨੇ ਲੋਕਾਂ ਦੇ ਦਿਲਾਂ 'ਚ ਖੌਫ ਪੈਦਾ ਕਰ ਦਿੱਤਾ ਹੈ। ਫਿਲਹਾਲ ਹੁਣ ਵੇਖਣਾ ਇਹ ਹੈ ਕਿ ਪੁਲਿਸ ਦੋਸ਼ੀਆਂ ਨੂੰ ਕਦ ਤੱਕ ਗ੍ਰਿਫਤਾਰ ਕਰ ਸਲਾਖਾਂ ਦੇ ਪਿੱਛੇ ਕਰਦੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।